ਓ ਹੈਲੋ, ਓ ਬਾਈ, ਓ ਬਾਈ, ਤੁਹਾਡੀ ਭੈਣ ਨੂੰ ਤੁਹਾਡੀ ਨੂੰ ਫੜ ਇਹਨਾਂ ਨੂੰ ਤੇਰੀ ਆ ਉਹ ਤੇਰੀ।
ਆ ਜਾ। ਆ, ਬੜਾ ਝੂਟਾ ਨਜ਼ਾਰਾ ਆਊਗਾ ਨਾ।
ਓ ਬਾਊ ਜੀ, ਅਜੇ ਚੱਲਿਆ ਨਹੀਂ ਇਹ।
ਉਹ ਚਲਾ ਚਲਾ, ਮਿੰਟ ਮਾਰ।
ਕਰ ਦੋ ਸਟਾਰਟ, ਕਰ ਦੋ ਫਿਰ।
ਉਹ ਮੁੰਡੇ ਨੱਟ ਕੱਸਦੇ ਪਏ, ਡਿੱਗ ਜੂਗੇ, ਥੱਲੇ ਉਤਰੋ।
ਉਹ ਨਹੀਂ ਡਿੱਗਦੇ, ਤੂੰ ਗੇੜਾ ਪਾ।
ਉਹ ਗੇੜਾ ਮੈਨੂੰ ਤੁਹਾਡੇ ਦੋਵਾਂ ਦਾ ਪਾਉਣਾ ਪੈਣਾ ਸਾਲਿਓ, ਭੰਗ ਪੀਤੀ, ਥੱਲੇ ਉਤਰੋ।
ਉਹ ਤੂੰ ਚਲਾ ਯਾਰ ਇਹਨੂੰ।
ਉਹ ਬਾਊ ਜੀ, ਕੱਲ ਮੇਲਾ, ਕੱਲ ਚੱਲਣਾ ਇਹ।
ਉਹ ਕੱਲ ਅਸੀਂ ਇੱਥੇ ਨਹੀਂ, ਅਸੀਂ ਮਰਗ ਤੇ ਜਾਣਾ।
ਉਹ ਬਾਊ ਜੀ, ਅਜੇ ਧੂਫ ਨਹੀਂ ਲਾਈ, ਤੁਸੀਂ ਪਹਿਲਾਂ ਮਰਗ ਦੀਆਂ ਗੱਲਾਂ ਕਰੀ ਨਾ, ਥੱਲੇ ਉਤਰੋ, ਆ ਜਾਓ ਯਾਰ।
ਉਹ ਬਾਈ ਯਾਰ ਚਲਾ, ਅਸੀਂ ਝੂਟਾ ਲੈਣਾ।
ਉਹ ਬੈਲਟ ਕਿੱਥੇ ਦੀ ਬੈਲਟ ਲਾ?
ਉਹ ਯਾਰ ਅਜੇ ਨਹੀਂ ਚੱਲਣਾ, ਸਵੇਰੇ ਚੱਲਣਾ। ਬੈਲਟ ਸਾਲਾ ਜੈਗੁਆਰ 'ਚ ਬੈਠਾ, ਬੈਲਟ ਲਾਉਣਾ।
ਉਹ ਨਹੀਂ ਨਹੀਂ ਬਾਈ, ਅਸੀਂ ਤਾਂ ਝੂਟਾ ਅੱਜ ਹੀ ਲੈਣਾ, ਨਹੀਂ ਤੇ ਸਮਾਨ ਚੱਕ ਆਪਦਾ ਤੇ ਬਾਹਰ ਹੋ ਜਾ।
ਉਹ ਡੱਕਣਾ ਥੱਲੇ।
ਕਿਉਂ ਬਾਊ ਜੀ, ਬਾਹਰ ਕਾਹਦਾ ਹੋ ਜਾ, ਪਰਮਿਟ ਲਿੱਤਾ ਸੀ।
ਪਰਮਟ ਨਹੀਂ ਲਿੱਤਾ, ਪਲਾਟ ਸਾਡਾ ਵਾ।
ਸਾਡੀ ਪੈਲੀ ਇਹ।
ਅੱਛਾ, ਤੁਹਾਡਾ ਪਲਾਟ ਆ।
ਹਾਂ, ਛੇਤੀ ਕਰ ਛੇਤੀ।
ਓ ਯਾਰ ਜੋਗਿੰਦਰ, ਆਹ ਵੇਖ ਲੋ ਯਾਰ, ਕੀ ਕਰੀ ਜਾਂਦੇ ਬਾਊ ਯਾਰ।
ਉਹ ਯਾਰ ਕਿਹੜਾ ਜੋਗਿੰਦਰ? ਚਲਾ, ਅਸੀਂ ਝੂਟਾ ਲੈਣਾ ਵਾ।
ਉਹ ਬਾਊ ਜੀ, ਕੱਲ ਚੱਲਣਾ ਤਾਂ ਇੰਜਨ 'ਚ ਤੇਲ ਹੀ ਨਹੀਂ ਹੈਗਾ ਯਾਰ।
ਯਾਰ ਜਿੱਥੋਂ ਮਰਜ਼ੀ ਲਿਆ ਕੇ ਤੇਲ ਪਾ, ਠੀਕ ਆ, ਇਹਨੂੰ ਚਲਾ।
ਅੱਜ ਝੂਟਾ ਲੈਣਾ ਹੀ ਲੈਣਾ ਅਸੀਂ।
ਉਹ ਬਾਊ ਜੀ ਯਾਰ ਨਹੀਂ, ਰਿਕੁਐਸਟ ਵਾਲੀ ਗੱਲ ਆ।
ਬਾਈ ਦਵਾ ਦੇ ਝੂਟਾ।
ਜੇ ਮੇਰੀ ਗੱਲ ਸੁਣੋ, ਟਿਕਟ ਕਿੱਥੇ ਤੁਹਾਡੇ ਕੋਲ ਹੈਗੀ ਟਿਕਟ ਟੁਕਟ?
ਉਹ ਯਾਰ ਹਾਂ, ਟਿਕਟ ਜੇਬ 'ਚ ਹੈਗੀ, ਕੱਲ ਜਲੰਧਰ ਜਾਣ ਲੱਗੇ ਲਈ ਸੀ।
ਉਹ ਟਿਕਟ ਹੈਗੀ।
ਉਹ ਬਾਊ ਜੀ, ਮ- ਬੱਸ ਦੀ ਟਿਕਟ ਨਹੀਂ, ਆਹ ਇਹਦੀ ਟਿਕਟ ਹੈਗੀ ਇਹਦੀ?
ਓਏ ਟਿਕਟ ਨਹੀਂ ਅਸੀਂ ਲੈਂਦੇ, ਅਸੀਂ ਮੁਲਾਜ਼ਮ ਆ।
ਮੁਲਾਜ਼ਮ ਕਿੱਥੇ ਲੱਗਾ ਬਾਈ ਤੂੰ?
ਹਾਂ ਬਾਈ, ਮੈਂ ਕਰਿਆਨੇ ਵਾਲੀ ਦੁਕਾਨ ਤੇ।
ਓਏ ਹੋਏ ਹੋਏ, ਤੇ ਤੂੰ ਤੇਰੀ ਟਿਕਟ ਕਿੱਥੇ ਆਈ?
ਹਾਂ।
ਉਹ ਭਰਾ, ਮੈਂ ਹੀ ਮੁਲਾਜ਼ਮ ਆ।
ਅੱਛਾ ਅੱਛਾ, ਤੂੰ ਵੀ ਕਰਿਆਨੇ ਵਾਲੀ ਦੁਕਾਨ ਤੇ ਲੱਗਾ।
ਪਾਗਲਾ, ਲੈਵਲ ਚੈੱਕ ਕਰ ਮੇਰਾ, ਕਰਿਆਨੇ ਦੀ ਦੁਕਾਨ ਤੇ ਕੰਮ ਕਰੂੰਗਾ ਮੈਂ?
ਅੱਛਾ ਅੱਛਾ, ਫਿਰ ਭਾਈ ਜੀ ਤੁਸੀਂ ਕਿੱਥੇ ਲੱਗੇ ਹੋ?
ਬੂਟਾਂ ਦੀ ਦੁਕਾਨ ਤੇ ਲੱਗਾ ਮੈਂ।
ਤੇਰੀ ਭੈਣ ਨੂੰ ਤੇਰੀ ਨੂੰ। ਉਹ ਚਲੋ ਉਤਰੋ ਏ ਸਾਲਿਓ।
ਉਹ ਭਰਾਵਾ ਚਲਾ ਦੇ, ਝੂਟਾ ਲੈਣਾ ਅਸੀਂ।
ਓ ਯਾਰ ਬਾਊ ਜੀ, ਮੇਰੀ ਗੱਲ ਸੁਣੋ, ਕੱਲ ਤੁਸੀਂ ਭਲਾ ਸੱਤ ਝੂਟੇ ਲਈਓ, ਭਲਾ ਅੱਠ ਲਈਓ, ਭਲਾ ਆਪਦੇ ਜਵਾਕਾਂ ਨੂੰ, ਵੋਟੀਆਂ ਨੂੰ, ਜਿੰਨੂੰ ਮਰਜ਼ੀ ਝੂਟੇ ਦਵਾਇਓ।
ਉਹ ਬਾਈ ਮੇਰਾ ਤਾਂ ਵਿਆਹ ਨਹੀਂ ਹੋਇਆ, ਤੇਰੀ ਵਹੁਟੀ ਨਾਲ ਝੂਟੇ ਲੈ ਲਾਂ।
ਤੇਰੀ ਭੈਣ ਨੂੰ ਤੇਰੀ।
ਹਾਂ, ਮੈਂ ਵੀ।
ਓ ਬਾਈ ਜੀ, ਕਿਉਂ ਯਾਰ ਬਸ਼ਰਮ ਬਸ਼ਰਮ ਬਣੇ ਫਿਰਦੇ ਆ? ਜੇ ਭਰਾਵਾ ਤੁਹਾਡਾ ਨਹੀਂ ਵਿਆਹ ਹੋਇਆ, ਹੋ ਜਾਊਗਾ। ਮੇਰੀ ਵੋਟੀ ਨਾਲ ਤੁਸੀਂ ਕਿਉਂ ਖੇ ਖਾਣੇ, ਦੱਸੋ ਯਾਰ।
ਯਾਰ ਯਾਰ ਉੱਠ ਵੀ ਜਾਵਾਂਗੇ, ਤੂੰ ਐ ਕਰ ਫਿਰ ਸਾਨੂੰ ਕੱਲ ਨੂੰ ਉਹ ਟ੍ਰੇਨ ਹੀ ਦੇ ਦੇ, ਦੋ ਕੁ ਘੰਟੇ ਅਸੀਂ ਲੁਧਿਆਣੇ ਜਾਣਾ।
ਚਲੋ ਯਾਰ ਬਾਈ, ਉੱਠੋ ਯਾਰ, ਚਲੋ। ਓ ਬਾਈ ਜੀ, ਉਹਦਾ ਖਿਡੌਣੇ ਆ ਯਾਰ, ਕਿਹੜੀਆਂ ਗੱਲਾਂ ਕਰੀ ਜਾਂਦੇ, ਮੈਨੂੰ ਤਾਂ ਸਾਲਾ ਦਿਮਾਗ।
ਉਹ ਗੱਡੀਆਂ ਵੀ ਇਹਦੇ ਕੋਲੇ,
ਬੜਾ ਅਮੀਰ ਬਾਈ ਲੱਗਦਾ।
ਅਮੀਰ ਨਹੀਂ
ਉਹ
ਕਿਸ਼ਤੀ ਵੀ ਇਹਦੇ ਕੋਲੇ।
ਬਾਊ ਜੀ, ਇਹ ਤਾਂ ਸਾਡਾ ਮੇਰੇ ਅੱਗੋਂ ਲਿਆਂਦਾ ਆ। ਅਸੀਂ ਤਾਂ ਆਪ ਦਿਹਾੜੀਦਾਰ ਬੰਦੇ ਆ, ਰੋਟੀ ਪਿੱਛੇ ਕਿੱਥੇ ਕਿੱਥੇ ਤੁ- ਤੁਰੇ ਫਿਰਦੇ ਆ।
ਉਹ ਗੱਡੀਆਂ ਵੀ ਤੇਰੀਆਂ ਨਾ।
ਬਈ ਇਹ ਸਮੁੰਦਰ ਚੱਲਦੀ ਕਿਸ਼ਤੀ ਕਿ ਨਹੀਂ ਚੱਲਦੀ ਸਮੁੰਦਰ 'ਚ?
ਹੈਂ? ਓਏ ਬਾਊ ਜੀ, ਕਿਹੜੀਆਂ ਗੱਲਾਂ ਕਰੀ ਜਾਂਦੇ, ਥੱਲੇ ਉਤਰੋ ਯਾਰ ਜਲਦੀ।
ਉਹ ਯਾਰ
ਮੇਰੀ ਗੱਲ ਸੁਣੋ, ਤੂੰ ਚੰਡੋਲ ਦਾ ਝੂਟਾ ਲੈਣਾ?
ਹਾਂ
ਹਾਂ।
ਆ ਜੇ ਕਿਸ਼ਤੀ ਕੱਸਦੇ ਪਏ ਆ, ਉਹ ਚੰਡੋਲ ਲਾਈ ਹੋਈ ਆ, ਤੁਹਾਨੂੰ ਚੰਡੋਲ ਦਾ ਝੂਟਾ ਦਵਾ ਦੇਣਾ ਮੈਂ। ਚੱਲ ਚਲਾਓ ਯਾਰ।
ਚੱਲ ਆ ਜਾ ਚੱਲ।
ਤੁਹਾਨੂੰ ਮੈਂ ਯਾਰ ਤੁਹਾਡਾ ਆ ਜਾਓ, ਆ ਜਾਓ ਯਾਰ, ਆ ਜਾ ਯਾਰ।
ਇੱਧਰ ਦੀ ਇੱਧਰ ਦੀ ਰਾਹ ਬਾਈ, ਚੱਲ ਬਾਈ।
ਬਾਈ ਮੇਰੀ ਗੱਲ ਸੁਣ ਬਾਊ ਜੀ, ਆ ਤੁਸੀਂ ਚੰਡੋਲ 'ਚ ਪਹਿਲਾਂ ਕਦੇ ਬੈਠੇ ਹੋ?
ਨਹੀਂ ਬਾਈ।
ਨਹੀਂ ਬਾਈ ਨਹੀਂ।
ਤੇ ਬਾਈ ਜੀ ਤੂੰ?
ਨਹੀਂ ਬਾਈ।
ਉਹ ਬਾਊ ਜੀ, ਇਹ ਡੇਢ ਸੌ ਫੁੱਟ ਤਾਂ ਜਾਣੀ ਏ। ਉਹ ਸਾਲਾ ਤੂੰ ਤਾਂ ਹੁਣੇ ਹੀ ਪੱਦ ਮਾਰੀ ਇੰਨਾ, ਤੇ ਤੂੰ ਬੈਠਾ ਕਦੇ ਚੰਡੋਲ 'ਚ?
ਨਹੀਂ।
ਉਸਤਾਦ ਜੀ, ਡੇਢ ਸੌ ਫੁੱਟ ਤਾਂ ਜਾਣੀ, ਵੇਖ ਲਓ, ਸੋਚ ਸਮਝ ਕੇ ਬੈਠੇ ਹੋ। ਓਏ ਹੋਏ ਹੋਏ, ਫੂਸੀ ਮਾਰੀ ਆਏ।
ਨਹੀਂ ਬਾਈ।
ਓ ਯਾਰ ਸੇਬੂ, ਉਹ ਗੱਲ ਸੁਣ ਰਿਹਾ ਯਾਰ।
ਹਾਂਜੀ ਉਸਤਾਦ ਜੀ।
ਉਹ ਬਾਈ ਜੀ, ਇਹ ਪੱਦ ਮਾਰਦਾ, ਇਹਦੇ ਕੋਈ ਟਾਕੀ ਟੁਕੀ ਤੁੰਨ, ਬੜਾ ਗੰਦਾ ਮੁਸ਼ਕ ਭਰਾਈ ਜਾਂਦਾ ਇਹ।
ਕੋਈ ਨੀ, ਤੁੰਨ ਦਿੰਦੇ ਭਾਜੀ।
ਤੇ ਬਾਈ ਜੀ ਨੂੰ ਨਿਯਮ ਦੱਸ ਯਾਰ ਆਪਣੇ ਕੀ ਕੀ ਹੈ।
ਉਹ ਭਾਜੀ ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ।
ਚਲੋ ਯਾਰ ਮੈਂ ਦੱਸ ਦਿੰਦਾ, ਪਹਿਲਾ ਨਿਯਮ ਇਹ ਆ ਕਿ ਉੱਪਰ ਹੈਗਾ ਕੁੜੀਆਂ ਕੜੀਆਂ ਨੇ ਬਹਿਣਾ ਨਾਲ ਤੁਹਾਡੇ ਚੰਡੋਲ 'ਚ, ਤੇ ਕਿਸੇ ਨੇ, ਮੇਰੇ ਭਰਾ ਨੇ, ਵੀਰ ਨੇ ਕੋਈ ਕੁੜੀ ਨਹੀਂ ਛੇੜਨੀ, ਤੇ
ਠੀਕ ਆ ਬਾਈ।
ਨਹੀਂ ਨਹੀਂ ਬਾਈ,
ਨਾ ਹੀ ਬਾਈ ਜੀ ਉੱਪਰ ਤੋਂ ਚੀਕ ਮਾਰਨੀ ਕੋਈ।
ਚੀਕ ਨਹੀਂ ਮਾਰਨੀ।
ਨਾ ਨਾ, ਚੀਕ ਨਹੀਂ ਮਾਰਨੀ ਬਾਈ ਜੀ।
ਚੀਕ ਤਾਂ ਬਾਈ ਨਿਕਲ ਹੀ ਜਾਂਦੀ ਆ, ਡੇਢ ਸੌ ਫੁੱਟ ਉੱਚੀ ਜਾਣੀ ਆ।
ਉਹ ਬਾਈ ਜੀ, ਮੇਰਾ ਹਾਰਟ ਦਾ ਆਪਰੇਸ਼ਨ ਹੋਇਆ, ਚੀਕ ਮਾਰ ਕੇ ਜੇ ਮੈਨੂੰ ਅਟੈਕ ਟੂਕ ਆ ਗਿਆ ਫੇਰ?
ਤੇ ਨਾ ਤੀਜਾ ਤੀਜੀ ਬਾਈ ਜੀ ਗੱਲ ਇਹ ਆ ਕਿ ਜਦੋਂ ਉੱਪਰ ਜਾਣੀ ਆ, ਨਾ ਹੀ ਤੁਸੀਂ ਕਰਨੀ ਉਲਟੀ।
ਨਹੀਂ, ਉਲਟੀ ਨਹੀਂ ਕਰਦੇ।
ਨਾ ਉਲਟੀ ਕਰਨੀ, ਨਾ ਟੱਟੀ ਕਰਨੀ। ਇਹ ਨਾ ਹੋਵੇ ਉੱਤੋਂ ਦੀ ਟੱਟੀ ਕਰ ਦੋ, ਥੱਲੇ ਕਿਤੇ ਮੁੰਡੇ ਦੇ ਮੂੰਹ ਤੇ ਵੱਜੇ।
ਨਹੀਂ ਨਹੀਂ ਭਾਜੀ, ਪੱਦ ਮਾਰਾਂਗੇ, ਟੱਟੀ ਨਹੀਂ ਕਰਦੇ।
ਓਏ ਹੋਏ, ਇਹ ਤਾਂ ਸਾਲਾ ਪਹਿਲੇ ਗੰਦ ਭਰਾਈ ਜਾਂਦਾ। ਤੇ ਚੌਥਾ ਨਿਯਮ ਬਾਈ ਜੀ ਸੁਣੋ, ਨਾ ਹੀ ਕਿਸੇ ਨੂੰ ਉੱਤੋਂ ਮੈਂ ਜੇ ਕਿਸੇ ਡਰ ਡੁਰ ਨਾਲ ਵਾਲਾ ਢਿੱਡ ਨੂੰ ਆ ਗਿਆ, ਨਾ ਹੀ ਪੱਦ ਮਾਰਨਾ।
ਬਈ
ਜੇ ਕੀ ਬੋਲ ਬੋਲ ਕੀ ਬਾਈ?
ਪੱਦ ਨਹੀਂ ਬਾਈ, ਪੂਸੀ ਪਾਸੀ ਤਾਂ ਮਾਰ ਹੀ ਸਕਦੇ।
ਉਹ ਤੇਰੀ ਭੈਣ ਨੂੰ।